ਚੰਡੀਗੜ੍ਹ ਦੇ ਇੱਕ ਮਸ਼ਹੂਰ ਸਿੱਖਿਅਕ ਸੰਸਥਾਨ ਦੇ ਵਿੱਚ ਇਹ ਐਲੀਗੇਸ਼ਨ ਲਾਏ ਗਏ ਨੇ ਕੁੜੀਆਂ ਦੇ ਵੱਲੋਂ ਕਿ ਉਹਨਾਂ ਦਾ ਪ੍ਰੋਫੈਸਰ ਹੈ ਜਿਹੜਾ, ਉਹਨਾਂ ਨੂੰ ਰਾਤ ਨੂੰ ਜਿਹੜਾ ਮਾੜੇ ਚੰਗੇ ਮੈਸੇਜ ਕਰਦਾ, ਕਿ ਰਾਤ ਨੂੰ ਕਿਸ ਤਰ੍ਹਾਂ ਦੇ ਨਾਲ ਪ੍ਰੋਫੈਸਰ ਦੇ ਵੱਲੋਂ ਮੈਸੇਜ ਕਰੇ ਜਾਂਦੇ ਨੇ, ਫੇਵਰ ਮੰਗੀ ਜਾਂਦੀ ਹੈ। ਤਕਰੀਬਨ ਇਸ ਪੂਰੀ ਕੰਪਲੇਂਟ ਦਾ ਜੇ ਤੁਹਾਨੂੰ ਨਿਚੋੜ ਦੱਸੀਏ ਤਾਂ ਉਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਰਾਤ ਨੂੰ ਵੀ ਜਿਹੜੇ ਮੈਸੇਜ ਨੇ ਉਹ ਗੰਦੇ ਗੰਦੇ ਆਉਂਦੇ ਰਹੇ ਨੇ, ਤੇ ਉਹਨਾਂ ਨੇ ਸਿੱਧੇ ਤੌਰ ਤੇ ਲਿਖਿਆ ਵੀ ਸੈਕਸ਼ੂਅਲੀ ਹਰਾਸਮੈਂਟ ਹੈ ਜਿਹੜੀ ਉਹ ਉਹਨਾਂ ਨੂੰ ਕੀਤੀ ਜਾ ਰਹੀ ਹੈ, ਕਿ ਕਈ ਕੁੜੀਆਂ ਨੂੰ ਮੈਸੇਜ ਰਾਤ ਨੂੰ ਪ੍ਰੋਫੈਸਰ ਕਰਦਾ ਹੈ, ਗੰਦੀਆਂ ਗੱਲਾਂ ਕਰਦਾ ਹੈ, ਸੈਕਸ਼ੂਅਲੀ ਤੌਰ ਦੇ ਉੱਤੇ ਜੇ ਕਿਹਾ ਜਾਵੇ ਉਹਨਾਂ ਨਾਲ ਸਹਿਮਤ ਹੋਣ ਦੇ ਲਈ ਕਹਿੰਦਾ ਹੈ। ਸਤਿ ਸ਼੍ਰੀ ਅਕਾਲ। ਸੋਸ਼ਲ ਮੀਡੀਆ ਤੇ ਕਈ ਚੈਟ ਨੇ ਜਿਹੜੇ ਉਹ ਵਾਇਰਲ ਹੋਈਆਂ ਨੇਗੀਆਂ, ਉਹਨਾਂ ਦੇ ਨਾਲ ਇੱਕ ਕੰਪਲੇਂਟ ਦੀ ਕਾਪੀ ਵੀ ਹੈ, ਜਿਹਦੇ ਵਿੱਚ ਚੰਡੀਗੜ੍ਹ ਦੇ ਇੱਕ ਮਸ਼ਹੂਰ ਸਿੱਖਿਅਕ ਸੰਸਥਾਨ ਦੇ ਵਿੱਚ ਇਹ ਐਲੀਗੇਸ਼ਨ ਲਾਏ ਗਏ ਨੇ ਕੁੜੀਆਂ ਦੇ ਵੱਲੋਂ ਕਿ ਉਹਨਾਂ ਦਾ ਪ੍ਰੋਫੈਸਰ ਹੈ ਜਿਹੜਾ, ਉਹਨਾਂ ਨੂੰ ਰਾਤ ਨੂੰ ਜਿਹੜਾ ਮਾੜੇ ਚੰਗੇ ਮੈਸੇਜ ਕਰਦਾ ਹੈ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਦੇਖਿਆ ਜਾਵੇ ਬਹੁਤ ਹੋ ਹੱਲਾ ਮਚਿਆ ਹੋਇਆ ਸੋਸ਼ਲ ਮੀਡੀਆ ਤੇ। ਜੇ ਚੰਡੀਗੜ੍ਹ ਦੇ ਗਰੁੱਪਸ ਦੀ ਗੱਲ ਕਰੋ ਜਾਂ ਫਿਰ ਆਸੇ-ਪਾਸੇ ਦੀ, ਬਹੁਤ ਤੇਜ਼ੀ ਦੇ ਨਾਲ ਚੈਟਾਂ ਨੇ ਜਿਹੜੀਆਂ ਉਹ ਵਾਇਰਲ ਹੋ ਰਹੀਆਂ ਨੇਗੀਆਂ। ਹਾਲਾਂਕਿ ਇਹਦੀ ਸੱਚਾਈ ਜਾਣਨ ਦੇ ਵਾਸਤੇ ਅਸੀਂ ਜਦੋਂ ਗੱਲਬਾਤ ਕਰੀ ਪ੍ਰਬੰਧਨ ਦੇ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਆਈਡੀ ਦੇ ਵਿੱਚ, ਕਿਉਂਕਿ ਇੱਕ ਜਿਹੜੀ ਕੰਪਲੇਂਟ ਦੀ ਕਾਪੀ ਆ ਉਹ ਵੀ ਜਿਹੜੀ ਹੈ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਮਿਨਿਸਟਰੀਜ਼ ਤੱਕ ਨੇ ਜਿਹੜੀ ਕੰਪਲੇਂਟ ਕਰੀ ਹੋਈ ਹੈ, ਜਿਹਦੇ ਵਿੱਚ ਉਹਨਾਂ ਨੇ ਆਪਦਾ ਪੂਰਾ ਦੁਖੜਾ ਲਿਖਿਆ ਹੈ ਕਿ ਰਾਤ ਨੂੰ ਕਿਸ ਤਰ੍ਹਾਂ ਦੇ ਨਾਲ ਪ੍ਰੋਫੈਸਰ ਦੇ ਵੱਲੋਂ ਮੈਸੇਜ ਕਰੇ ਜਾਂਦੇ ਨੇ, ਫੇਵਰ ਮੰਗੀ ਜਾਂਦੀ ਹੈ, ਤੇ ਉਹਨਾਂ ਨੇ ਸਿੱਧੇ ਤੌਰ ਤੇ ਲਿਖਿਆ ਵੀ ਸੈਕਸ਼ੂਅਲੀ ਹਰਾਸਮੈਂਟ ਹੈ ਜਿਹੜੀ ਉਹ ਉਹਨਾਂ ਨੂੰ ਕੀਤੀ ਜਾ ਰਹੀ ਹੈ। ਜਿਹਦੇ ਵਿੱਚ ਜੇ ਗੱਲ ਕਰੀਏ ਤਾਂ ਆਖਰਕਾਰ ਸਿੱਧੇ ਤੌਰ ਤੇ ਐਲੀਗੇਸ਼ਨ ਨੇ ਜਿਹੜੇ ਇਹ ਕੁੜੀਆਂ ਨੇ ਕਿਤੇ ਨਾ ਕਿਤੇ ਲਾਏ ਨੇ ਕਿ ਕਈ ਕੁੜੀਆਂ ਨੂੰ ਮੈਸੇਜ ਰਾਤ ਨੂੰ ਪ੍ਰੋਫੈਸਰ ਕਰਦਾ ਹੈ, ਗੰਦੀਆਂ ਗੱਲਾਂ ਕਰਦਾ ਹੈ, ਸੈਕਸ਼ੂਅਲੀ ਤੌਰ ਦੇ ਉੱਤੇ ਜੇ ਕਿਹਾ ਜਾਵੇ ਉਹਨਾਂ ਨਾਲ ਸਹਿਮਤ ਹੋਣ ਦੇ ਲਈ ਕਹਿੰਦਾ ਹੈ। ਤਾਂ ਇਸੇ ਦੇ ਲਈ ਉਹਨਾਂ ਨੇ ਇਹ ਵੀ ਗੱਲ ਦੱਸੀ ਹੈ ਵੀ ਜਦੋਂ ਉਹ ਚੈਟ ਕਰਦਾ ਰਿਹਾ ਪ੍ਰੋਫੈਸਰ, ਤਾਂ ਉਹਨੇ ਕਲੀਅਰ ਚੈਟ ਵੀ ਕਰਦਾ ਰਿਹਾ ਹੈ, ਯਾਨੀ ਕਿ ਉਹਨਾਂ ਨੇ ਸਨੈਪਚੈਟ ਦਾ ਵੀ ਜ਼ਿਕਰ ਕਰਿਆ, ਉਹਨਾਂ ਨੇ WhatsApp ਦਾ ਵੀ ਜ਼ਿਕਰ ਕਰਿਆ, ਉਹਨਾਂ ਨੇ ਟੈਲੀਗ੍ਰਾਮ ਤੱਕ ਦਾ ਵੀ ਜ਼ਿਕਰ ਕਰਿਆ ਵੀ ਆਖਰ ਉਹਨਾਂ ਦੇ ਜ਼ਰੀਏ ਉਹਨਾਂ ਦੇ ਨਾਲ ਚੈਟ ਕਰਦਾ ਰਿਹਾ ਤੇ ਉਦੋਂ ਬਾਅਦ ਚ ਉਹਨੂੰ ਕਲੀਅਰ ਚੈਟ ਕਰਦਾ ਰਿਹਾ ਤਾਂ ਕਿ ਸਾਰੀ ਚੈਟ ਹੈ ਜਿਹੜੀ ਉਹ ਖਤਮ ਹੋ ਜੇ। ਫਿਰ ਵੀ ਕਈ ਸਕਰੀਨਸ਼ਾਟ ਨੇ ਜਿਹੜੇ ਉਹ ਐਗਜ਼ਾਮਪਲਰੀ ਜਿਵੇਂ ਅਸੀਂ ਤੁਹਾਨੂੰ ਦਿਖਾ ਰਹੇ ਹਾਂਗੇ, ਤਾਂ ਉਹ ਵੀ ਨਾਲ ਲਗਾਏ ਨੇ ਕੁੜੀਆਂ ਦੇ ਵੱਲੋਂ ਤੇ ਕਾਰਵਾਈ ਦੀ ਮੰਗ ਕਰੀ ਹੈ। ਹੁਣ ਗੱਲ ਆ ਗਈ ਕਿ ਕਿੰਨੀ ਕੁ ਆਥੈਂਟਿਕ ਇਹ ਪੂਰੀ ਜਾਣਕਾਰੀ ਹੈਗੀ ਆ, ਕਿਉਂਕਿ ਜਦੋਂ ਚੰਡੀਗੜ੍ਹ ਵਰਗੇ ਸ਼ਹਿਰ ਦੀ ਗੱਲ ਕਰਦੇ ਆ ਤਾਂ ਇੱਥੇ ਕੁੜੀਆਂ ਵੀ ਅਵੇਅਰ ਨੇ, ਅੱਗੇ ਸੰਸਥਾਨ ਨੇ ਜਿਹੜੀ ਉਹ ਵੀ ਬਹੁਤ ਅਵੇਅਰ ਨੇ ਤੇ ਚਿੰਤਤ ਰਹਿੰਦੇ ਨੇ ਅਜਿਹੀਆਂ ਚੀਜ਼ਾਂ ਨੂੰ ਦੇਖ ਕੇ ਕਿ ਕਾਰਵਾਈ ਸਖਤ ਹੋ ਸਕੇ। ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਜਿਹੜੀ ਇਸ ਕੰਪਲੇਂਟ ਦੇ ਵਿੱਚ ਇੱਕ ਆਈਡੀ ਹੈ, ਉਹਨਾਂ ਦੇ ਨਾਲ ਯਾਨੀ ਕਿ ਪ੍ਰਬੰਧਨ ਦੇ ਜਿਹੜੇ ਪ੍ਰਿੰਸੀਪਲ ਨੇ, ਜਦੋਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰੀ ਹੈ ਤਾਂ ਹਾਲਾਂਕਿ ਉਹਨਾਂ ਨੇ ਇਹ ਗੱਲ ਕਹੀ ਕਿ ਮੈਂ ਅਫੀਸ਼ੀਅਲ ਤੌਰ ਤੇ ਕਹਿੰਦੇ ਤੁਹਾਨੂੰ ਨਹੀਂ ਗਾ ਕੋਟ ਕਰ ਸਕਦਾ, ਪਰ ਇੰਨਾ ਜ਼ਰੂਰ ਹੈ ਵੀ ਇਸ ਤਰ੍ਹਾਂ ਦਾ ਮਾਮਲਾ ਸਾਡੇ ਧਿਆਨ 'ਚ ਆਇਆ ਹੈ, ਬਕਾਇਦਾ ਤੌਰ ਤੇ ਕਮੇਟੀ ਬਣਾ ਕੇ ਇਨਵੈਸਟੀਗੇਟ ਮਾਮਲਾ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਹੁਣ ਗੱਲ ਇਹ ਹੈ ਵੀ ਜਦੋਂ ਤੱਕ ਜਾਂਚ ਪੂਰੀ ਸਾਹਮਣੇ ਨਹੀਂ ਆਉਂਦੀ, ਉਦੋਂ ਤੱਕ ਇਹ ਕਹਿਣਾ ਮੁਸ਼ਕਲ ਹੈ ਕਿ ਆਖਰਕਾਰ ਇਹ ਐਲੀਗੇਸ਼ਨ ਸਹੀ ਨੇ, ਉਹ ਪ੍ਰੋਫੈਸਰ ਕੀ ਇਸ ਤਰ੍ਹਾਂ ਦਾ ਵਤੀਰਾ ਕਰਦਾ ਰਿਹਾ ਹੈ। ਪਰ ਇੰਨਾ ਜ਼ਰੂਰ ਹੈ ਵੀ ਜਿਸ ਤਰ੍ਹਾਂ ਨਾਲ ਇਹ ਮਾਮਲਾ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਉਜਾਗਰ ਹੁੰਦਾ ਹੈ, ਉਹਦੇ ਤੇ ਫਿਰ ਸਵਾਲ ਖੜਾ ਹੋ ਜਾਂਦਾ ਵੀ ਕੁੜੀਆਂ ਨੂੰ ਆਖਰਕਾਰ ਜੇਕਰ ਤੁਹਾਡੇ ਕੋਲ ਕੋਈ ਰਸੂਖ ਹੈਗਾ ਤਾਂ ਤੁਸੀਂ ਉਹਦੇ ਬਦਲੇ ਜਿਹੜਾ ਕੁੜੀਆਂ ਨੂੰ ਆਪਦੀ ਜਿਹੜੀ ਹੈ ਕਿ ਇੱਕ ਲਾਲਸਾ ਮਿਟਾਉਣ ਦੇ ਵਾਸਤੇ ਹੈ ਜਿਹੜਾ ਯੂਜ਼ ਕਰਦੇ ਹੋ? ਕਈ ਤਰ੍ਹਾਂ ਦੇ ਸਵਾਲ ਨੇ। ਹੁਣ ਪ੍ਰਬੰਧਨ ਦਾ ਇਹ ਗੱਲ ਕਹਿਣੀ ਹੈ ਕਿ ਵੈਸੇ ਕਈ ਵਾਰ ਇਸ ਤਰ੍ਹਾਂ ਦੀ ਕੰਪਲੇਂਟਾਂ ਕਰ ਦਿੱਤੀਆਂ ਜਾਂਦੀਆਂ ਨੇ, ਪਰ ਜਦੋਂ ਕੋਈ ਸਾਹਮਣੇ ਨਹੀਂ ਆਉਂਦਾ ਜਾਂ ਫਿਰ ਜਦੋਂ ਕੋਈ ਆ ਕੇ ਸਿੱਧੇ ਤੌਰ ਤੇ ਵਿਰੋਧ 'ਚ ਨਹੀਂ ਖੜਾ ਹੁੰਦਾ, ਉਦੋਂ ਇਹ ਕਹਿਣਾ ਮੁਸ਼ਕਲ ਹੋ ਜਾਂਦਾ ਵੀ ਇਹ ਕਿੰਨੇ ਕੁ ਐਲੀਗੇਸ਼ਨ ਨੇ ਜਿਹੜੇ ਉਹ ਸਹੀ ਨੇ ਜਾਂ ਫਿਰ ਗਲਤ ਨੇ। ਪਰ ਇਹ ਗੱਲ ਜ਼ਰੂਰ ਉਹਨਾਂ ਨੇ ਮੰਨੀ ਹੈ ਵੀ ਕੰਪਲੇਂਟ ਨੂੰ ਲੈ ਕੇ ਅਸੀਂ ਸੀਰੀਅਸ ਹਾਂ, ਇਹਦੀ ਜਾਂਚ ਪੜਤਾਲ ਕਰ ਰਹੇ ਹਾਂ, ਬਕਾਇਦਾ ਤੌਰ ਤੇ ਇਹਨੂੰ ਪਰੋਖਿਆ ਜਾ ਰਿਹਾ ਹੈ। ਪਰ ਗੱਲ ਹੁਣ ਆਏ ਹੈ ਵੀ ਨਤੀਜਨ ਆਖਰ ਕੱਲ੍ਹ ਨੂੰ ਨਿਕਲਦਾ ਕੀ ਹੈ। ਪਰ ਇੱਕ ਵਾਰੀ ਲੱਗੇ ਇਹਨਾਂ ਐਲੀਗੇਸ਼ਨਾਂ ਤੋਂ ਬਾਅਦ ਪੂਰੀ ਚਰਚਾ ਜ਼ਰੂਰ ਖੜੀ ਹੋ ਗਈ ਹੈ। ਹਰ ਕੋਈ ਸਰਚ ਕਰ ਰਿਹਾ ਹੈ, ਦੇਖਣਾ ਚਾਹੁੰਦਾ ਹੈ ਕਿ ਆਖਰ ਇਹ ਪੂਰਾ ਮਸਲਾ ਕੀ ਹੈ। ਤਾਈਓ ਕਰਕੇ ਤੁਹਾਡੇ ਸਾਹਮਣੇ ਇਹ ਪੂਰਾ ਮਸਲਾ ਰੱਖ ਰਹੇ ਹਾਂ ਵੀ ਜਿਹੜੀ ਸਾਡੀ ਅਫੀਸ਼ੀਅਲੀ ਗੱਲ ਹੋਈ ਹੈ ਮੇਰੀ ਆਪਣੀ, ਤਾਂ ਉਹਦੇ ਵਿੱਚ ਉਹਨਾਂ ਨੇ ਇਹ ਗੱਲ ਮੰਨੀ ਹੈ ਵੀ ਸਾਡੇ ਕੋਲ ਕੰਪਲੇਂਟ ਆਈ ਹੈ ਤੇ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਕੁੜੀਆਂ ਨੇ ਜਿਹੜੇ ਮੈਸੇਜ ਦਾ ਜ਼ਿਕਰ ਕਰਿਆ, ਇੱਕ ਦੋ ਪੇਜਾਂ ਦੀ ਇਹ ਸ਼ਿਕਾਇਤ ਹੈ, ਅਨੇਕਾਂ ਆਈਡੀਆਂ ਉਹਨਾਂ ਦੇ ਵਿੱਚ ਜੇ ਕਹੀਏ ਉਹਨਾਂ ਨੇ ਜਿਨ੍ਹਾਂ ਨੇ ਕਾਰਪੋਰੇਟ ਕੰਪਲੇਂਟ ਆਦਿ ਫਾਰਵਰਡ ਕਰੀ ਹੈ, ਕਾਲਜ ਪ੍ਰਬੰਧਨ ਨੂੰ ਕਰੀ ਹੈ, ਬਕਾਇਦਾ ਤੌਰ ਤੇ ਸਿੱਖਿਆ ਵਿਭਾਗ ਨੂੰ ਕਰੀ ਹੈ, ਮਿਨਿਸਟਰੀ ਹਾਈ ਅਥਾਰਟੀਜ਼ ਨੂੰ ਕਰੀ ਹੈ। ਉਹਦੇ ਵਿੱਚ ਜਿਹੜੀ ਅਲੱਗ-ਅਲੱਗ ਮੇਲਜ਼ ਨੇਗੀਆਂ ਉਹਨਾਂ ਦਾ ਜ਼ਿਕਰ ਹੈ ਜਿਹੜਾ ਉਹ ਕੀਤਾ ਗਿਆ ਤੇ ਸਾਰਿਆਂ ਦੇ ਵਿੱਚ ਤਕਰੀਬਨ ਇਸ ਪੂਰੀ ਕੰਪਲੇਂਟ ਦਾ ਜੇ ਤੁਹਾਨੂੰ ਨਿਚੋੜ ਦੱਸੀਏ ਤਾਂ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਰਾਤ ਨੂੰ ਵੀ ਜਿਹੜੇ ਮੈਸੇਜ ਨੇ ਉਹ ਗੰਦੇ ਗੰਦੇ ਆਉਂਦੇ ਰਹੇ ਨੇਗੇ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।